ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਕਮੀਜ਼ ਦੀ ਕਟਾਈ ਬਾਰੇ ਦੱਸਣ ਲੱਗੇ ਜੀ। ਇਹਨਾਂ ਦੀ ਕਮੀਜ਼ ਦੀ ਲੰਬਾਈ ਹੈਗੀ ਜੀ ਪੰਤਾਲੀ ਇੰਚ ਤੇ ਇਹਨਾਂ ਦੀ ਪੰਤਾਲੀ ਇੰਚ ਲੈਂਥ ਹੈਗੀ। ਆਪਾਂ ਤਿੰਨ ਇੰਚ ਵੱਧ ਰੱਖਾਂਗੇ। ਆਪਾਂ ਰੱਖਾਂਗੇ ਜੀ ਪੰਤਾਲੀ ਤੋਂ ਛਿਆਲੀ, ਸੰਤਾਲੀ, ਅਠਤਾਲੀ। ਠੀਕ ਹੈ ਜੀ। ਇਹ ਹੈਗਾ ਜੀ ਆਪਣਾ ਪੂਰਾ ਪੂਰਾ ਹੀ। ਇਹਦੇ ਵਿੱਚ ਆਪਾਂ ਨੂੰ ਆਪਾਂ ਨੇ ਲੰਬਾਈ ਦੀ ਨਿਸ਼ਾਨੀ ਹੁਣ ਲਗਾ ਲਈ ਹੈ ਜੀ। ਹੁਣ ਆਪਾਂ ਹਿੱਪ ਹੈਗੀ ਆ ਇਹਦੀ, ਹਿੱਪ ਹੈਗੀ ਜੀ ਉੱਨੀ ਇੰਚ। ਹਿੱਪ ਵੀ ਆਪਾਂ ਨੇ ਤਿੰਨ ਇੰਚ ਵੱਧ ਰੱਖਣੀ ਹੈ, ਉੱਨੀ ਤੋਂ ਵੀਹ, ਇੱਕੀ, ਬਾਈ। ਠੀਕ ਹੈ ਜੀ। ਹੁਣ ਆਪਾਂ ਬਾਈ ਇੰਚ ਤੇ ਨਿਸ਼ਾਨ ਲਗਾਉਂਦੇ ਜਾਵਾਂਗੇ ਇੱਥੇ ਇੱਥੇ। ਦੇਖੋ ਜੀ, ਬਾਈ, ਬਾਈ। ਚਲੋ ਜੀ, ਹੁਣ ਆਪਾਂ ਨਿਸ਼ਾਨਾਂ ਨੂੰ ਏਦਾਂ ਕਰਕੇ ਮਿਲਾ ਲਾਂਗੇ ਜੀ। ਦੇਖੋ ਜੀ, ਆਪਣੀ ਬਾਂਹ ਹੈਗੀ ਹੈ ਜੀ ਜਿਹੜੀ, ਉਹ ਆਪਾਂ ਪਾਕਿਸਤਾਨੀ ਬਣਾਉਣੀ ਹੈਗੀ ਤੇ ਬਾਂਹ ਦੀ ਜਿਹੜੀ ਮੂਹਰੀ ਹੈਗੀ ਹੈਗੀ ਆਪਣੀ, ਉਹ ਹੈਗੀ ਹੈ ਜੀ ਸੱਤ ਇੰਚ। ਆਪਾਂ ਰੱਖਾਂਗੇ ਜੀ ਸਾਢੇ ਅੱਠ ਇੰਚ ਤੇ ਬਾਂਹ ਦੀ ਇੱਥੋਂ ਗੋਲਾਈ ਦੇਵਾਂਗੇ ਜੀ। ਉੱਪਰੋਂ ਆਪਾਂ ਨੇ ਰੱਖਣਾ ਹੁੰਦਾ ਜੀ ਤਿੰਨ ਇੰਚ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਇੱਥੋਂ ਐਵੇਂ ਕੱਟ ਦੇਵਾਂਗੇ ਜੀ। ਠੀਕ ਹੈ ਜੀ। ਦੇਖੋ ਜੀ, ਹੁਣ ਇੱਥੋਂ ਵੀ ਏਦਾਂ ਗੋਲਾਈ ਦੇਣੀ ਹੈ ਜੀ, ਏਦਾਂ ਕਰਕੇ। ਇੱਥੋਂ ਜੀ ਆਪਾਂ ਨੇ ਜਿਹੜੀ ਪਾਕਿਸਤਾਨੀ ਬਾਂਹ ਹੁੰਦੀ ਹੈਗੀ, ਇੱਥੋਂ ਆਪਾਂ ਨੇ ਇੱਕ ਇੰਚ ਤੇ ਨਿਸ਼ਾਨ ਲਗਾਉਣਾ। ਇਹ ਨਿਸ਼ਾਨ ਹੁੰਦਾ ਜਿਹੜਾ ਆਪਾਂ ਨੇ ਏਦਾਂ ਏਦਾਂ ਤਿਰਛਾ ਕਰਕੇ ਮਿਲਾ ਲੈਣਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੱਟ ਦੇਵਾਂਗੇ। ਦੇਖੋ ਜੀ, ਦੇਖੋ ਆਪਣੀ ਬਾਂਹ ਦੀ ਜਿਹੜੀ ਪ੍ਰੋਪਰ ਕਟਿੰਗ ਹੋ ਚੁੱਕੀ ਆ। ਦੇਖੋ ਜੀ, ਹੁਣ ਆਪਾਂ ਨੇ ਐਵੇਂ ਰੱਖ ਲਿਆ ਜੀ ਇਹਨੂੰ ਤੈਅ ਮਾਰ ਕੇ, ਖੁੱਲਾ ਪਾਸਾ ਆਪਦੀ ਸਾਈਡ ਰੱਖਣਾ ਗਾ। ਹੁਣ ਆਪਾਂ ਨੇ ਇਹਦੇ ਉੱਤੇ ਰੱਖ ਦਿੱਤੀ ਹੈ ਜੀ ਲਾਈਨਿੰਗ। ਠੀਕ ਹੈ ਜੀ। ਆਪਾਂ ਨੇ ਇਦਾਂ ਕਰਕੇ ਬਿਲਕੁਲ ਸੈੱਟ ਕਰ ਲੈਣੀ ਹੈ ਇਹਨੂੰ। ਲਾਈਨਿੰਗ ਜਿਹੜੀ ਆਪਾਂ ਨੇ ਰੱਖਣੀ ਜੀ, ਉਹਦੇ ਨਾਲੋਂ ਦੋ ਇੰਚ ਉੱਪਰ ਰੱਖਣੀ, ਠੀਕ ਹੈ ਜੀ। ਦੋ ਇੰਚ ਮਤਲਬ ਛੋਟੀ ਰੱਖਣੀ ਆ। ਇਦਾਂ ਕਰਕੇ ਬਿਲਕੁਲ ਸੈੱਟ ਕਰ ਲੈਣੀ ਆ ਆਪਾਂ ਨੇ। ਦੇਖੋ ਬਿਲਕੁਲ ਸੈੱਟ ਹੈਗੀ। ਹੁਣ ਆਪਾਂ ਰੱਖਾਂਗੇ ਜੀ ਮੂਹਰਲਾ ਪੀਸ। ਮੂਹਰਲਾ ਪੀਸ ਵੀ ਇਹਦੇ ਉੱਤੇ ਐਦਾਂ ਰੱਖ ਲੈਣਾ ਜੀ, ਐਦਾਂ ਕਰਕੇ ਐਦਾਂ ਆਪਾਂ ਨੇ ਫੋਲਡ ਕਰ ਲਿਆ। ਦੇਖੋ ਜੀ, ਹੁਣ ਆਪਾਂ ਇਹਨੂੰ ਐਦਾਂ ਰੱਖ ਲਾਂਗੇ। ਹੁਣ ਆਪਾਂ ਨੇ ਇਹ ਪੀਸ ਚਾਰੋਂ ਦੇਖੋ, ਲਾਈਨਿੰਗ ਵਾਲਾ, ਸੂਟ ਵਾਲਾ, ਲਾਈਨਿੰਗ ਵਾਲਾ, ਸੂਟ ਵਾਲਾ, ਦੇਖੋ ਜੀ ਆਪਾਂ ਨੇ ਰੱਖ ਲਏ ਨੇ। ਹੁਣ ਆਪਾਂ ਸਭ ਤੋਂ ਪਹਿਲਾਂ ਜੀ ਤੀਰੇ ਦਾ ਨਿਸ਼ਾਨ ਲਗਾਵਾਂਗੇ। ਇਹਨਾਂ ਦਾ ਤੀਰਾ ਹੈਗਾ ਜੀ ਗਿਆਰਾਂ ਇੰਚ। ਦੇਖੋ ਜੀ, ਗਿਆਰਾਂ ਇੰਚ ਹੈਗਾ। ਹੁਣ ਆਪਾਂ ਨੇ ਇੱਕ ਇੰਚ ਵੱਧ ਰੱਖਣਾ, ਛੇ ਇੰਚ ਤੇ ਨਿਸ਼ਾਨ ਲਗਾਵਾਂਗੇ। ਛੇ ਇੰਚ ਤੇ ਇੱਥੇ ਲਗਾ ਲਿਆ ਜੀ। ਹੁਣ ਆਪਾਂ ਇਹਨੂੰ ਇੱਦਾਂ ਕਰਕੇ ਮਿਲਾ ਦੇਣਾ ਗਾ। ਆਪਾਂ ਨੇ ਜਿਹੜਾ ਇੱਥੋਂ ਇੱਧਰ ਨੂੰ ਡੱਬਾ ਬਣਾਉਣਾ ਗਾ ਜੀ, ਉਹ ਸੱਤ ਇੰਚ ਦਾ ਬਣਾਉਣਾ ਗਾ ਹਮੇਸ਼ਾ ਹੀ। ਹੁਣ ਆਪਾਂ ਨੇ ਲਗਾਉਣੀ ਹੈ ਜੀ ਛਾਤੀ। ਛਾਤੀ ਹੈਗੀ ਜੀ ਇਹਨਾਂ ਦੀ ਸਾਢੇ ਅਠਾਰਾਂ। ਦੇਖੋ ਜੀ, ਆਪਾਂ ਨੇ ਸਾਢੇ ਅਠਾਰਾਂ ਤੇ ਨਿਸ਼ਾਨ ਲਗਾਤਾ। ਇੱਥੋਂ ਜਿਹੜਾ ਆਪਾਂ ਨੇ ਲਗਾਉਣਾ ਜੀ, ਇੱਥੋਂ ਇੱਥੇ ਤੱਕ ਕਮਰ ਦਾ ਨਿਸ਼ਾਨ, ਉਹ ਲਾਉਣੀ ਹੈ ਜੀ ਸਾਢੇ ਛੇ ਤੇ। ਕਮਰ ਹੈਗੀ ਹੈ ਜੀ ਇਹਨਾਂ ਦੀ ਸਾਢੇ ਸੋਲਾਂ। ਕਮਰ ਆਪਾਂ ਇੱਥੋਂ ਪਲੋਈ ਕਰਕੇ ਜੀ ਇੱਕ ਇੰਚ ਵੱਧ ਰੱਖਾਂਗੇ, ਸਾਢੇ ਸਤਾਰਾਂ ਤੇ ਨਿਸ਼ਾਨੀ ਲਗਾਵਾਂਗੇ ਆਪਾਂ। ਦੇਖੋ, ਇਹਨਾਂ ਦੀ ਜਿਹੜੀ ਆ ਹੈਗੀ ਜੀ ਹਿੱਪ ਲਾਈਨ, ਆਹ ਵਾਲੀ ਹੁੰਦੀ ਹੈ ਜਿਹੜੀ, ਇਹ ਹੈਗੀ ਜੀ ਪੰਦਰਾਂ ਇੰਚ, ਉਹ ਆਪਾਂ ਰੱਖਾਂਗੇ ਜੀ ਸਾਢੇ ਪੰਦਰਾਂ। ਇਹਨਾਂ ਦੀ ਹਿੱਪ ਹੈਗੀ ਹੈ ਜੀ ਉੱਨੀ ਇੰਚ। ਦੇਖੋ ਜੀ, ਆਪਾਂ ਨੇ ਉੱਨੀ ਇੰਚ ਤੇ ਨਿਸ਼ਾਨ ਲਗਾ ਲਿਆ ਇੱਦਾਂ ਕਰਕੇ। ਹੁਣ ਆਪਾਂ ਜਿਹੜੇ ਆ ਨਿਸ਼ਾਨ ਨੇ ਜੀ, ਇਹਨਾਂ ਨੂੰ ਆਪਾਂ ਇੱਦਾਂ ਕਰਕੇ ਮਿਲਾ ਦੇਣਾ। ਦੇਖੋ ਜੀ, ਦੇਖੋ ਆਪਣੇ ਜਿਹੜੇ ਨਿਸ਼ਾਨ ਨੇ ਮਿਲ ਚੁੱਕੇ ਨੇ। ਇਹਨਾਂ ਦੀ ਆਪਾਂ ਨੇ ਪਲੋਈ ਪਾਉਣੀ ਹੈ ਜੀ। ਇਹਨਾਂ ਦੀ ਆਪਾਂ ਨੇ ਜਿਹੜੀ ਪਲੋਈ ਪਾਉਣੀ ਹੈ ਜੀ, ਉਹ ਪਾਉਣੀ ਹੈ ਜੀ ਗਿਆਰਾਂ ਇੰਚ ਤੇ, ਮਤਲਬ ਗਿਆਰਾਂ ਇੰਚ ਤੇ ਤਿਆਰ ਕਰਨੀ ਹੈ ਜੀ। ਹੁਣ ਵੈਸੇ ਸਾਢੇ ਗਿਆਰਾਂ ਤੇ ਪਾਉਣੀ ਹੈ, ਠੀਕ ਹੈ ਜੀ। ਦੇਖੋ ਜੀ, ਇਹ ਇਹਨਾਂ ਦੀ ਹਾਈਟ ਜੀ ਲੰਬੀ ਹੈਗੀ, ਤਾਂ ਕਰਕੇ ਆਪਾਂ ਸਾਢੇ ਸੱਤ ਇੰਚ, ਸੱਤ ਤੇ ਨਿਸ਼ਾਨ ਲਗਾਵਾਂਗੇ। ਇੱਧਰੋਂ ਲਗਾਉਣਾ ਜੀ ਆਪਾਂ ਨੇ ਸਾਢੇ ਤਿੰਨ, ਠੀਕ ਹੈ ਜੀ। ਇੱਥੋਂ ਵੀ ਲਗਾਵਾਂਗੇ ਸਾਢੇ ਤਿੰਨ। ਹੁਣ ਆਪਾਂ ਨੇ ਇਹ ਨਿਸ਼ਾਨ ਨੂੰ ਮਿਲਾ ਦੇਣਾ ਆ। ਦੇਖੋ ਜੀ, ਆਪਣੀ ਜਿਹੜੀ ਸਿੱਧੀ ਪਲੋਈ ਹੈਗੀ ਉਹ ਇੱਦਾਂ ਪਊਗੀ। ਜਿਹੜੀ ਆਪਣੀ ਆਹ ਨਿਸ਼ਾਨ ਲਗਾਇਆ ਗਾ ਆਪਾਂ ਨੇ, ਇੱਥੋਂ ਆਪਾਂ ਨੇ ਇੰਚੀ ਟੇਪ ਇੱਦਾਂ ਰੱਖ ਲੈਣਾ ਜੀ, ਇੱਦਾਂ ਰੱਖ ਲੈਣਾ। ਇੱਦਾਂ ਰੱਖ ਕੇ ਆਪਾਂ ਨੇ ਇੱਥੋਂ ਇੱਥੋਂ ਜਿਹੜਾ ਇੱਥੇ ਤੱਕ ਆ ਜੀ, ਉਹ ਦੋ ਇੰਚ ਦਾ ਲਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਨੇ ਇਹਨੂੰ ਮਿਲਾ ਦੇਣਾ। ਠੀਕ ਹੈ ਜੀ, ਦੇਖੋ ਜੀ, ਦੋ ਇੰਚ ਦਾ ਹੀ ਆਪਾਂ ਇੱਧਰ ਨੂੰ ਲਗਾਉਣਾ ਆ ਤੇ ਦੋ ਇੰਚ ਦਾ ਹੀ ਇੱਧਰ ਲਗਾਉਣਾ। ਠੀਕ ਹੈ ਜੀ, ਹੁਣ ਆਪਾਂ ਨੇ ਆਹ ਨਿਸ਼ਾਨ ਨੂੰ ਆਹ ਖੂੰਜੇ ਦੀ ਸੇਧ 'ਚ ਇੱਦਾਂ ਕਰਕੇ ਇੱਦਾਂ ਮਿਲਾਉਣਾ ਆ। ਠੀਕ ਹੈ ਜੀ, ਦੇਖੋ ਜੀ, ਆਪਣੇ ਪਲੋਈਆਂ ਦੇ ਨਿਸ਼ਾਨ ਵੀ ਲੱਗ ਚੁੱਕੇ ਨੇ। ਜਿਹੜੀ ਆਪਣੀ ਆਹ ਕਾਟ ਹੈਗੀ, ਆਪਾਂ ਹੁਣ ਇਹਦੇ ਨਿਸ਼ਾਨ ਲਗਾਵਾਂਗੇ। ਦੇਖੋ ਜੀ।